ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Punjab ਵਿੱਚ ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ 19,500 ਸਕੂਲਾਂ ਵਿੱਚੋਂ 12,000 ਸਕੂਲ ਅਜਿਹੇ ਬਣ ਗਏ ਹਨ ਜਿੱਥੇ ਵਿਦਿਆਰਥੀਆਂ ਨੂੰ ਬਣਦੀਆਂ ਸਹੂਲਤਾਂ ਮਿਲ ਰਹੀਆਂ ਹਨ। ਹੁਣ ਸੂਬੇ ਦੇ ਕਿਸੇ ਵੀ ਸਕੂਲ ਵਿੱਚ ਵਿਦਿਆਰਥੀ ਜ਼ਮੀਨ ਤੇ ਨਹੀਂ ਬੈਠਦੇ। ਇਸ ਦੇ ਨਾਲ ਹੀ ਸੂਬੇ ਦੇ 17,000 ਸਰਕਾਰੀ ਸਕੂਲ ਵਿੱਚ ਵਾਈਫਾਈ ਯਾਨੀ ਇੰਟਰਨੈਟ ਸਹੂਲਤ ਨਾਲ ਲੈਸ ਹਨ। ਇਹ ਦਾਅਵਾ ਸੂਬੇ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਚੰਡੀਗੜ੍ਹ ਵਿੱਚ ਇੱਕ ਪ੍ਰੈਸ ਕਾਨਫਰੰਸ ਵਿੱਚ ਕੀਤਾ। ਉਹਨਾਂ ਨੇ ਕਿਹਾ ਕਿ ਕੱਲ੍ਹ ਯਾਨੀ ਸੋਮਵਾਰ ਨੂੰ ਪੰਜਾਬ ਦੇ ਸਾਰੇ ਵਿਧਾਇਕ ਅਤੇ ਮੰਤਰੀ ਆਪਣੇ ਇਲਾਕਿਆਂ ਵਿੱਚ ਸਕੂਲ ਵਿੱਚ ਕੀਤੇ ਗਏ ਕੰਮਾਂ ਦਾ ਉਦਘਾਟਨ ਕਰਨਗੇ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਸਕੂਲ ਆਫ ਐਮੀਨੈਂਸ ਸ਼ਹੀਦ ਭਗਤ ਸਿੰਘ ਨਗਰ ਦਾ ਉਦਘਾਟਨ ਕਰਨਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪ੍ਰਾਈਵੇਟ ਸਕੂਲ ਮਨਮਾਨੇ ਢੰਗ ਨਾਲ ਫੀਸਾਂ ਨਹੀਂ ਵਧਾ ਸਕਣਗੇ। ਉਹ 8% ਵੱਧ ਫੀਸ ਨਹੀਂ ਵਧਾ ਸਕਣਗੇ। ਜੇਕਰ ਕੋਈ ਸਕੂਲ ਫੀਸ ਵਧਾਉਂਦਾ ਹੈ ਤਾਂ ਉਸ ਤੋਂ ਪਹਿਲਾਂ ਉਸ ਨੂੰ ਦੱਸਣਾ ਪਵੇਗਾ ਕਿ ਸਕੂਲ ਵਿੱਚ ਕੀ ਸੁਧਾਰ ਹੋਏ ਹਨ। ਹਾਲਾਂਕਿ ਸਿੱਖਿਆ ਮੰਤਰੀ ਨੇ ਕਿਹਾ ਹੈ ਕਿ ਉਹਨਾਂ ਦੀ ਨਿੱਜੀ ਸਕੂਲਾਂ ਨਾਲ ਕੋਈ ਦੁਸ਼ਮਣੀ ਨਹੀਂ ਹੈ। ਸਿੱਖਿਆ ਨੂੰ ਵਪਾਰ ਬਣਾਉਣਾ ਗਲਤ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਹੈ ਕਿ ਇਹਨਾਂ ਪ੍ਰੋਗਰਾਮਾਂ ਵਿੱਚ ਵਿਧਾਇਕ, ਮੰਤਰੀ, ਪੰਚ, ਸਰਪੰਚ ਅਤੇ ਕੌਂਸਲਰ ਵੀ ਹਿੱਸਾ ਲੈਣਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਸਕੂਲ ਆਫ ਐਮੀਨੈਂਸ ਸ਼ਹੀਦ ਭਗਤ ਸਿੰਘ ਨਗਰ ਦਾ ਉਦਘਾਟਨ ਕਰਨਗੇ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਅਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਵੀ ਉਹਨਾਂ ਦੇ ਨਾਲ ਹੋਣਗੇ। ਪਾਰਟੀ ਮੁਖੀ ਅਤੇ ਮੰਤਰੀ ਅਮਨ ਅਰੋੜਾ ਸਮਾਣਾ ਵਿੱਚ ਸਕੂਲ ਦਾ ਉਦਘਾਟਨ ਕਰਨਗੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਡਿਡਵਾ ਵੀ ਉੱਥੇ ਰਹਿਣਗੇ, ਜਦਕਿ ਉਹ ਖੁਦ ਡੇਰਾਬੱਸੀ, ਮੋਹਾਲੀ, ਖਰੜ, ਚਮਕੌਰ ਸਾਹਿਬ, ਰੋਪੜ ਅਤੇ ਅਨੰਦਪੁਰ ਸਾਹਿਬ ਵਿਖੇ ਸਕੂਲਾਂ ਦੇ ਕੰਮ ਦਾ ਉਦਘਾਟਨ ਕਰਨਗੇ। ਇਸ ਸਮੇਂ ਦੌਰਾਨ 350 ਤੋਂ ਵੱਧ ਸਕੂਲਾਂ ਵਿੱਚ ਪ੍ਰੋਗਰਾਮ ਆਯੋਜਿਤ ਕੀਤੇ ਜਾਣਗੇ।
ਦੇ ਲਈ, ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਲਈ ਇਹ ਮਾਣ ਦੀ ਗੱਲ ਹੈ ਕਿ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਹੋਂਦ ਹੋਈ ਹੈ, ਉਸ ਦਿਨ ਤੋਂ ਹੀ ਸਿਹਤ ਔਰ ਸਿੱਖਿਆ, ਇਹ ਦੋ ਸੈਕਟਰ ਇਹੋ ਜਿਹੇ ਨੇ ਜਿਹੜੇ ਪਿਛਲੇ ਸਰਕਾਰਾਂ ਨੇ ਅਣਗੌਲਿਆ ਕਰਦੇ ਰਹੇ। ਸਾਡਾ ਮੇਨ ਫੋਕਸ ਜਿਹੜਾ ਸਿੱਖਿਆ ਤੇ ਰਿਹਾ, ਕਿਉਂਕਿ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਜਿਹੜੇ ਦੇਸ਼ ਰਾਜ ਕਰਦੇ ਨੇ, ਉਹ ਸਭ ਤੋਂ ਵੱਧ ਆਪਦੇ ਬੱਚਿਆਂ ਦੇ ਵਿੱਚ, ਆਪਦੇ ਭਵਿੱਖ ਦੇ ਵਿੱਚ, ਆਉਣ ਵਾਲੀ ਪੀੜ੍ਹੀ ਦੇ ਵਿੱਚ ਇਨਵੈਸਟ ਜਿਹੜਾ ਉਹ ਕਰਦੇ ਨੇ। ਔਰ ਪੰਜਾਬ ਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਨੇ ਜਿਹੜੇ ਉਹ ਹੋ ਰਹੇ ਨੇ, ਪਰ ਅੱਜ ਇੱਕ ਨਵੀਂ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੈ ਜਿਹੜੀ ਉਹ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਸਕੂਲਾਂ ਨੂੰ ਬਿਹਤਰੀਨ ਬਣਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਹੈ। ਇਸੇ ਲੜੀ ਦੇ ਵਿੱਚ ਅੱਜ ਮੈਂ ਆਪਣੇ ਹਲਕੇ ਸੁਨਾਮ ਦੇ ਮੇਰੇ ਆਪਣੇ ਜੱਦੀ ਪਿੰਡ ਬਡਰੁੱਖਾਂ ਦੇ ਵਿੱਚ ਅਸੀਂ ਤਕਰੀਬਨ 1 ਕਰੋੜ 98 ਲੱਖ ਰੁਪਏ ਦੇ ਦੋਨੋਂ ਸਕੂਲਾਂ ਦੇ ਵਿੱਚ, ਸੀਨੀਅਰ ਸੈਕੰਡਰੀ ਵੀ ਔਰ ਪ੍ਰਾਇਮਰੀ ਵੀ, ਦੋਨਾਂ ਦੇ ਵਿੱਚ ਜਿਹੜੇ 1 ਕਰੋੜ 98 ਲੱਖ ਦੇ ਕੰਮ ਜਿਹੜੇ ਉਹ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਦੀ ਤਾਰੀਖ ਦੇ ਵਿੱਚ ਤਕਰੀਬਨ 90% ਸਕੂਲਾਂ ਦੇ ਵਿੱਚ ਜਿੱਥੇ ਪਹਿਲਾਂ ਬਾਉਂਡਰੀ ਵਾਲਸ ਨਹੀਂ ਸੀਗੀਆਂ ਜਾਂ ਟਾਇਲਟਸ ਨਹੀਂ ਸੀਗੀਆਂ ਜਾਂ ਕਲਾਸਰੂਮ ਨਹੀਂ ਸੀਗੇ, ਤਾਂ ਉਹਨਾਂ ਨੂੰ ਅਪਗ੍ਰੇਡ ਕਰਨ ਦੀ ਲੋੜ ਸੀਗੀ, ਉਹ ਪੂਰੇ ਪੰਜਾਬ ਦੇ ਵਿੱਚ ਕੰਮ ਚੱਲ ਰਿਹਾ। ਇਸ ਸਕੂਲ ਦੇ ਵਿੱਚ ਵੀ, ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵੀ 70 ਲੱਖ 72 ਹਜ਼ਾਰ ਰੁਪਏ ਦੇ ਨਾਲ ਅੱਜ physics lab, chemistry lab, bio lab, ਲਾਇਬ੍ਰੇਰੀ ਸਾਰੀਆਂ ਨੇ ਜਿਹੜੀਆਂ ਉਹ ਬਣ ਰਹੀਆਂ ਨੇ। ਸੋ ਮੈਂ ਸਮਝਦਾ ਕਿ ਇੱਕ ਨਵਾਂ ਪੰਜਾਬ ਹੈ ਜਿਹੜਾ ਇਸ ਸਿੱਖਿਆ ਕ੍ਰਾਂਤੀ ਦੇ ਜ਼ਰੀਏ ਸਿਰਜਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਵੱਲੋਂ, ਜਿਹਦੀ ਸੋਚ, ਜਿਹਦੀ ਦਿਸ਼ਾ ਹੈ ਔਰ ਜਿਨ੍ਹਾਂ ਦੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਪਹਿਲਾਂ ਇਹ ਬਿਹਤਰੀਨ ਸਿੱਖਿਆ ਦਾ ਮਾਡਲ ਦਿੱਲੀ ਦੇ ਵਿੱਚ ਸਿਰਜਿਆ ਤੇ ਉਹੀ ਹੁਣ ਪੰਜਾਬ ਦੇ ਵਿੱਚ ਹੋਣ ਜਾ ਰਿਹਾ।
ਦਾਖਲੇ ਹੁਣ ਸ਼ੁਰੂ ਹੋ ਜਾਂਦੇ ਨੇ ਕਿ ਸਰਕਾਰੀ ਸਕੂਲਾਂ ਦੇ ਵਿੱਚ, ਤਾਂ ਪ੍ਰਾਈਵੇਟ ਦੇ ਮੁਕਾਬਲੇ ਲੱਗਦਾ ਕਿ ਇਸ ਵਾਰ ਜਿਹੜੇ ਦਾਖਲੇ ਵਧਣ ਦੀ ਉਮੀਦ ਹੈ?
100% ਵਧਣਗੇ ਜੀ। ਪਿਛਲੇ 3 ਸਾਲਾਂ ਦੇ ਵਿੱਚ ਹੀ ਤਕਰੀਬਨ 9000 ਤੋਂ ਵੀ ਵੱਧ ਬੱਚੇ ਇਹੋ ਜਿਹੇ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਚੁੱਕੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ। ਇਹ ਅੱਜ ਤੱਕ ਕਦੇ ਪੰਜਾਬ ਦੇ ਵਿੱਚ ਨਹੀਂ ਹੋਇਆ ਸੀਗਾ। ਜਦੋਂ ਇਨਫਰਾਸਟ੍ਰਕਚਰ ਬਿਹਤਰੀਨ ਹੋਊਗਾ, ਜਦੋਂ ਇੱਥੇ ਪੜ੍ਹਾਉਣ ਦਾ ਮਾਹੌਲ ਵਧੀਆ ਹੋਊਗਾ, ਜਦੋਂ ਇੱਥੋਂ ਦੇ ਟੀਚਰਸ ਨੇ ਜਿਹੜੇ ਪ੍ਰਿੰਸੀਪਲ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਬਾਹਰਲੇ ਮੁਲਕਾਂ ਤੋਂ ਟ੍ਰੇਨਿੰਗ ਲੈ ਕੇ ਆਉਣਗੇ। 20,000 ਨਵਾਂ ਟੀਚਰ ਹੈ ਜਿਹੜਾ ਉਹ ਰੱਖਿਆ ਜਾ ਚੁੱਕਿਆ। ਤਕਰੀਬਨ 90% ਜਿਹੜੇ ਸਕੂਲਾਂ ਦੇ ਵਿੱਚ ਬਾਉਂਡਰੀ ਵਾਲ ਜਿੱਥੇ ਨਹੀਂ ਸੀ ਉਹ ਕੰਪਲੀਟ ਹੋ ਚੁੱਕੀ। ਸੋ ਮੈਂ ਸਮਝਦਾ ਕਿ ਬੜੇ ਜਲਦੀ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਕਿਤੇ ਅੱਗੇ ਹੈ ਜਿਹੜਾ ਹਰ ਸ਼ਹਿਰ, ਹਰ ਪਿੰਡ, ਹਰ ਨਗਰ ਦੇ ਵਿੱਚ ਉਹ ਪਹੁੰਚ ਜਾਣਗੇ।
ਸਰ, ਰਤੋਕੇ ਇੱਕ ਸਕੂਲ ਹੈ, ਬਹੁਤ ਮਸ਼ਹੂਰ ਹੈ, ਦਿਨ ਰਾਤ ਖੁੱਲ੍ਹਿਆ ਰਹਿੰਦਾ ਹੈ, ਬੜੀ ਸੇਵਾ ਕਰਦੇ ਨੇ ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਮੈਂ ਸਮਝਦਾ ਕਿ ਇਕੱਲਾ ਇੱਕ ਤੁਸੀਂ ਰਤੋਕੇ ਦੀ ਐਗਜ਼ਾਮਪਲ ਦੇ ਰਹੇ ਹੋ, ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ 20,000 ਦੇ ਕਰੀਬ ਸਕੂਲ ਨੇ। ਹਰ ਸਕੂਲ ਹੈ ਜਿਹੜਾ ਉਹ ਰਤੋਕੇ ਵਾਲੇ ਸਕੂਲ ਦੇ ਘੱਟੋ ਘੱਟ ਬੇਸਿਕ ਉਸ ਦੇ ਸਟੈਂਡਰਡ ਦੇ ਉੱਪਰ ਪਹੁੰਚ ਜਾਏਗਾ। ਉਹ ਸਕੂਲ ਦੀ ਪੋਜੀਸ਼ਨ ਅੱਜ ਇਹ ਹੈ ਕਿ 3-3 ਸਾਲਾਂ ਦੀ ਉਹ ਸਰਕਾਰੀ ਸਕੂਲ ਦੇ ਵਿੱਚ ਵੇਟਿੰਗ ਹੈ ਐਡਮਿਸ਼ਨ ਲੈਣ ਦੇ ਲਈ। ਹਜੇ ਬੱਚਾ ਹੋਣਾ ਹੁੰਦਾ, ਹਜੇ ਬੱਚਾ ਮਾਪਿਆਂ ਦੇ ਹੋਣਾ ਹੁੰਦਾ, ਪਹਿਲਾਂ ਉੱਥੇ ਜਾ ਕੇ ਸਕੂਲ ਦੇ ਪ੍ਰਿੰਸੀਪਲ ਕੋਲ, ਪੰਚਾਇਤ ਕੋਲ ਨੋਟ ਕਰਾ ਕੇ ਆਉਂਦੀ ਜੀ ਵੀ 3 ਸਾਲ ਬਾਅਦ ਮੇਰੇ ਬੱਚੇ ਨੂੰ ਇੱਥੇ ਤੁਸੀਂ ਐਡਮਿਸ਼ਨ ਦੇਣੀ ਹੈ। ਆਹੀ ਸੋਚ ਸਾਡੀ ਪੰਜਾਬ ਦੇ 20,000 ਸਕੂਲਾਂ ਨੂੰ ਬਣਾਉਣ ਦੇ ਪ੍ਰਤੀ ਹੈ ਤੇ ਪ੍ਰਮਾਤਮਾ ਸੁੱਖ ਰੱਖੇ, ਬਾਬਾ ਨਾਨਕ ਮਿਹਰ ਕਰਨ, ਇਹ ਟੀਚਾ ਜਿਹੜਾ ਉਹ ਸਮੁੱਚੇ ਪੰਜਾਬ ਦੇ ਸਹਿਯੋਗ ਦੇ ਨਾਲ ਅਸੀਂ ਬੜੀ ਜਲਦੀ ਹੀ ਪੂਰਾ ਕਰ ਦਾਂਗੇ।
ਸਰ, ਪੰਜਾਬ 'ਚ ਜਿਹੜੇ ਐਨਕਾਊਂਟਰ ਹੋ ਰਹੇ ਨੇ, ਪਰਿਵਾਰਾਂ ਵੱਲੋਂ ਉਹਨਾਂ ਨੂੰ ਸਵਾਲ ਚੱਕੇ ਜਾ ਰਹੇ ਨੇ ਕਿ ਦੁਬਾਰਾ 84 ਦੇ ਮਾਹੌਲ ਵੱਲ ਧੱਕਿਆ ਜਾ ਰਿਹਾ।
ਨਹੀਂ, ਦੇਖੋ, ਇਸ ਤਰ੍ਹਾਂ ਕਿ ਜੇ ਕੋਈ ਨਸ਼ਾ ਵੇਚੂਗਾ, ਲੋਕਾਂ ਦੇ ਬੱਚਿਆਂ ਦੇ ਨਸਾਂ ਦੇ ਵਿੱਚ ਜ਼ਹਿਰ ਘੋਲੂਗਾ, ਜੇ ਕੋਈ ਕਿਸੇ ਤੋਂ ਫਿਰੌਤੀਆਂ ਮੰਗੂਗਾ, ਜੇ ਕੋਈ ਕਿਸੇ ਦਾ ਕਤਲ ਕਰਕੇ ਭੱਜੂਗਾ, ਜੇ ਕੋਈ ਇਹੋ ਜਿਹਾ ਚਾਹੇ ਐਂਟੀ ਸੋਸ਼ਲ ਐਲੀਮੈਂਟ ਹੈ, ਗੈਂਗਸਟਰ ਹੈ ਜਾਂ ਕੋਈ ਡਰੱਗ ਸਮਗਲਰ ਹੈ, ਜੇ ਉਹ ਇਹੋ ਜਿਹਾ ਗਲਤ ਕੰਮ ਕਰੂਗਾ ਤੇ ਪੁਲਿਸ ਪਿੱਛਾ ਕਰੂਗੀ, ਆਹਮਣਾ ਸਾਹਮਣਾ ਹੋਊਗਾ ਤੇ ਫਿਰ ਉੱਥੇ ਪੁਲਿਸ ਨੇ ਜਦੋਂ ਅੱਗੋਂ ਗੋਲੀ ਚੱਲੂਗੀ ਤੇ ਪੁਲਿਸ ਨੇ ਆਰਤੀ ਤਾਂ ਉਤਾਰਨੀ ਨਹੀਂ ਉਹਨਾਂ ਦੀ, ਉੱਥੇ ਫਿਰ ਜੇ ਐਨਕਾਊਂਟਰ ਹੋਊਗਾ। ਇਹੋ ਜਿਹਾ ਕੋਈ ਗੱਲ ਨਹੀਂ ਹੈ ਕਿ 84 ਵਾਲਾ ਮਾਹੌਲ ਜਿਹੜਾ ਉਹ ਬਣ ਰਿਹਾ ਹੈ। ਸਾਡੀ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ ਲਾਅ ਆਫ ਲੈਂਡ ਹੈ ਜਿਹੜਾ, ਜੋ ਧਰਤੀ ਦਾ ਕਾਨੂੰਨ ਹੈ, ਜੋ ਦੇਸ਼ ਦਾ ਕਾਨੂੰਨ ਹੈ, ਉਹ ਲਾਗੂ ਹੋਊਗਾ। ਪਰ ਜੇ ਕੋਈ ਇਹ ਸੋਚੇ ਵੀ ਪਿਛਲੀਆਂ ਸਰਕਾਰਾਂ ਤੇ ਪਿਛਲੀਆਂ ਲੀਡਰਾਂ ਦੀ ਤਰ੍ਹਾਂ ਇਹਨਾਂ ਮਾੜੇ ਅਨਸਰਾਂ ਨੂੰ ਸਾਡੀ ਸਰਕਾਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਪੁਸ਼ਤ ਪਨਾਹੀ ਦੇ ਦੂਗਾ ਤੇ ਉਹ ਨਹੀਂ ਹੋਣ ਵਾਲਾ। ਇਸ ਕਰਕੇ ਮੈਂ ਇਸੇ ਕਰਕੇ ਬਾਰ-ਬਾਰ ਕਹਿਣਾ ਇਹਨਾਂ ਸਮਗਲਰਸ ਨੂੰ ਜਿਹੜੇ ਡਰੱਗ ਦਾ ਧੰਦਾ ਕਰਦੇ ਨੇ ਕਿ ਭਾਈ ਤੁਸੀਂ ਇਹ ਕੰਮ ਛੱਡ ਦਿਓ, ਮੇਨ ਸਟ੍ਰੀਮ ਦੇ ਵਿੱਚ ਆਓ। ਪੰਜਾਬ ਸਰਕਾਰ ਅੱਜ ਨੌਕਰੀਆਂ ਹਰ ਰੋਜ਼ ਕੱਢ ਰਹੀ ਹੈ, ਆਓ ਮਿਹਨਤ ਕਰੋ, ਪੜ੍ਹੋ, ਆਪਦਾ ਵੀ ਤੇ ਆਪਦੇ ਪਰਿਵਾਰ ਦਾ ਵੀ ਨਾਮ ਰੋਸ਼ਨ ਕਰੋ, ਪੰਜਾਬ ਦਾ ਨਾਮ ਰੋਸ਼ਨ ਕਰਦੇ ਹੋ, ਕਿਉਂ ਪੁੱਠੇ ਪਾਸੇ ਤੁਰੇ ਹੋਏ ਹੋ?
ਸਰ, ਵਕਫ ਬੋਰਡ ਦੇ ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਬਿੱਲ ਪਾਸ ਕੀਤਾ ਗਿਆ ਕੇਂਦਰ ਸਰਕਾਰ ਵਕਫ ਬੋਰਡ?
ਕਿਹੜਾ ਜੀ? ਦੇਖੋ, ਮੈਂ ਸਮਝਦਾ ਕਿ ਇਹ ਮਾਈਨੋਰਿਟੀਜ਼ ਦੇ ਉੱਪਰ।